ਮੇਰੇ ਪਿੱਛੇ ਮਾੜੇ ਪਿੱਛੇ ਹੋਈਏ ਪਾ
ਇੱਕ ਮਿੰਟ, ਇੱਕ ਮਿੰਟ, ਸਾਰੇ ਲੋਕ ਰਹੇ ਨੇ ਉਹ ਪਏ ਰੋਕੀ ਨੂੰ ਦੇ, ਰੋਕੀ ਨੂੰ।
ਸਰ, ਹਾਂਜੀ ਸਰ।
ਅੱਜ ਅ, ਪਹਿਲਾਂ ਮੈਂ ਅੰਮ੍ਰਿਤਸਰ ਦੇ ਵਿੱਚ ਅ, ਹਰਦੇਵ ਨਗਰ, ਪ੍ਰੀਤਮ ਨਗਰ, ਨਿਊ ਗਾਰਡਨ ਅ, ਕਲੋਨੀ, ਖਾਨਕੋਟ, ਗਾਰਡਨ ਇਨਕਲੇਵ ਹੈਗਾ ਤਾਂ ਉਹ ਅ, ਅੰਮ੍ਰਿਤਸਰ ਦੀ ਕਾਰਪੋਰੇਸ਼ਨ ਦੀ ਵਾਰਡ ਨੰਬਰ ਪੈਂਤੀ ਆ, ਪਰ ਉਹ ਐਮਐਲਏ ਹਲਕਾ ਜੰਡਿਆਲਾ ਪੈਂਦਾ। ਸੋ ਉੱਥੇ ਮੈਂ ਸਵੇਰੇ ਉਦਘਾਟਨ ਕੀਤੇ ਨੇ। ਇੱਕ ਕਰੋੜ ਤੇ ਤੀਹ ਲੱਖ ਰੁਪਏ ਦਾ ਉੱਥੇ ਉੱਥੇ ਸੜਕਾਂ ਬਣਾਉਣ ਵਾਸਤੇ, ਸੀਵਰੇਜ ਪਾਉਣ ਵਾਸਤੇ ਜਾਂ ਕੋਈ ਟਾਈਲ ਲਾਉਣ ਵਾਸਤੇ ਉੱਥੇ ਅ, ਕੰਮ ਕੀਤਾ ਜਾਣਾ ਹੈ। ਜਦੋਂ ਵੀ ਮੈਂ ਉਸ ਇਲਾਕੇ ਦੇ ਵਿੱਚ ਜਾਂਦਾ ਸੀਗਾ ਤੇ ਉੱਥੋਂ ਦੇ ਲੋਕ ਆਮ ਤੌਰ ਤੇ ਇੱਕ ਗੱਲ ਕਹਿੰਦੇ ਸੀਗੇ ਕਿ ਅਸੀਂ ਕਾਰਪੋਰੇਸ਼ਨ ਤੇ ਅੰਮ੍ਰਿਤਸਰ ਦੇ ਵਿੱਚ ਆਉਂਦੇ ਆ, ਐਮਐਲਏ ਹਲਕਾ ਤੁਹਾਡਾ ਆ, ਜੰਡਿਆਲਾ ਆ, ਤੇ ਅਸੀਂ ਦੋਨਾਂ ਪਾਸਿਆਂ ਤੋਂ ਰਹਿ ਜਾਂਦੇ ਹਾਂ। ਲੋਕਾਂ ਦੀ ਆਮ ਤੌਰ ਤੇ ਸ਼ਿਕਾਇਤ ਹੁੰਦੀ ਸੀਗੀ। ਸੋ ਮੈਂ ਆਪਣੇ ਮਾਣਯੋਗ ਮੁੱਖ ਮੰਤਰੀ ਕੋਲ ਉਹਨਾਂ ਦੀ ਮੰਗ ਜਿਹੜੀ ਸੀਗੀ ਉਠਾਈ ਔਰ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਇੱਕ ਕਰੋੜ ਤੇ ਤੀਹ ਲੱਖ ਰੁਪਇਆ ਜਿਹੜਾ ਆ ਉਸ ਇਲਾਕੇ ਵਾਸਤੇ ਵਾਰਡ ਨੰਬਰ ਪੈਂਤੀ ਜਿਹੜੀ ਅੰਮ੍ਰਿਤਸਰ ਕਾਰਪੋਰੇਸ਼ਨ ਆ ਉਹਦੇ ਲਈ ਦਿੱਤਾ ਔਰ ਉਹਦੇ ਸਵੇਰੇ ਉਦਘਾਟਨ ਕੀਤੇ ਨੇ। ਇੱਥੇ ਹੁਣ ਜੰਡਿਆਲਾ ਗੁਰੂ ਦੇ ਵਿੱਚ ਘਾਹ ਮੰਡੀ ਚੌਂਕ ਤੋਂ ਲੈ ਕੇ ਮਸੂਲੀਆਂ ਦਰਵਾਜ਼ੇ ਤੱਕ ਜਿਹੜੀ ਆ ਉਹ ਹਾਲਾਤ ਖਰਾਬ ਸੀਗੇ ਸੜਕ ਦੇ। ਇੱਥੇ ਟਾਈਲਿੰਗ ਅ, ਲਾਉਣ ਵਾਸਤੇ ਅਸੀਂ ਪ੍ਰੋਜੈਕਟ ਸ਼ੁਰੂ ਕੀਤਾ। ਵੀਹ ਲੱਖ ਰੁਪਏ ਇਹਦੇ ਤੇ ਖਰਚ ਆਉਣਾ ਹੈ। ਅ, ਲਗਭਗ ਸਾਢੇ ਛੇ ਸੌ ਮੀਟਰ ਇਹਦੀ ਲੰਬਾਈ ਜਿਹੜੀ ਬਣਦੀ ਆ ਕ- ਅ, ਫੁੱਟ ਔਰ ਕਾਰਨਰ ਟੂ ਕਾਰਨਰ ਜਿਹੜਾ ਆ ਅਸੀਂ ਇਹਨੂੰ ਅ, ਪੂਰਾ ਕਰਨਾ ਹੈ। ਥੋੜ੍ਹਾ ਉੱਚਾ ਕਰਕੇ ਇਹਨੂੰ ਬਣਾਵਾਂਗੇ। ਨਾਲ ਦੇ ਨਾਲ ਬਰਸਾਤੀ ਪਾਣੀ ਜਿਹੜਾ ਉਹਦੇ ਨਿਕਾਸੀ ਵਾਸਤੇ ਵੀ ਨਾਲੇ ਜਿਹੜੇ ਆ ਉਹ ਬਣਨਗੇ। ਸੋ ਮੈਂ ਸਮਝਦਾ ਇਹ ਜਿਹੜਾ ਸਾਡਾ ਇਲਾਕਾ ਜਿਹਦੇ ਤੇ ਸਾਡਾ ਸੀਨੀਅਰ ਸੈਕੰਡਰੀ ਸਕੂਲ ਵੀ ਪੈਂਦਾ ਹੈ, ਕਾਫੀ ਸਾਡੀਆਂ ਦੁਕਾਨਾਂ ਨੇ, ਖਾਸ ਤੌਰ ਤੇ ਸਬਜ਼ੀ ਦੀਆਂ ਦੁਕਾਨਾਂ ਨੇ ਇੱਥੇ, ਔਰ ਉਹਨਾਂ ਨੂੰ ਜਦੋਂ ਵੀ ਬਾਰਿਸ਼ ਹੁੰਦੀ ਸੀਗੀ ਉਹ ਇੱਕ ਤਾਂ ਪਾਣੀ ਖੜ੍ਹ ਜਾਂਦਾ, ਦੂਜਾ ਜਿਹੜੀ ਲੁੱਕ ਵਾਲੀ ਸੜਕ ਪਈ ਹੁੰਦੀ ਆ ਉਹ ਟੁੱਟ ਜਾਂਦੀ ਹੈ। ਸੋ ਅਸੀਂ ਇਹਨੂੰ ਟਾਈਲਿੰਗ ਦੇ ਨਾਲ ਸਟਰੈਂਥਨ ਜਿਹੜਾ ਉਹ ਕਰਨ ਲੱਗੇ ਹਾਂ। ਅੱਜ ਵੀਹ ਲੱਖ ਰੁਪਏ ਦੇ ਵਾਸਤੇ ਮਨਜ਼ੂਰ ਕੀਤਾ ਔਰ ਦੋ ਤਿੰਨ ਦਿਨਾਂ ਤੱਕ ਕੰਮ ਜਿਹੜਾ ਸ਼ੁਰੂ ਹੋ ਜਾਊਗਾ ਜਦੋਂ ਵੀ ਬਰਸਾਤ ਥੋੜ੍ਹੀ ਜਿਹੀ ਘੱਟ ਹੁੰਦੀ ਆ। ਔਰ ਇਹ ਕੰਮ ਦੇ ਨਾਲ ਸਾਡਾ ਇਹ ਜਿਹੜਾ ਟੋਟਾ ਇੰਨਾ ਕੁ ਘਾਹ ਮੰਡੀ ਚੌਂਕ ਤੋਂ ਲੈ ਕੇ ਮਸੂਲੀਆਂ ਗੇਟ ਤੱਕ ਦਾ ਇਹ ਪੂਰੀ ਤਰ੍ਹਾਂ ਬਣ ਜੂਗਾ। ਇਸ ਤੋਂ ਇਲਾਵਾ ਅਸੀਂ ਉਹ ਪਰੇ ਅ, ਗੁੰਨੋਵਾਲ ਜਿਹੜੀ ਸੜਕ ਅ, ਗੁੰਨੋਵਾਲ ਤੋਂ ਆਉਂਦੀ ਆ ਅ, ਕੈਨਰਾ ਬੈਂਕ ਤੱਕ, ਕੈਨਰਾ ਬੈਂਕ ਤੋਂ ਇੱਥੋਂ ਫੇਰ ਅੱਗੇ ਸ਼ੁਰੂ ਕਰਾਂਗੇ ਇਹਨੂੰ ਲੈ ਕੇ ਤੇ ਇੱਧਰ ਜਿੱਧਰ ਜਾਂਦਿਆਂ ਜਾਂਦਿਆਂ ਜਿੱਧਰ ਡੀਪੀ ਭਾਜੀ ਦੀ ਦੁਕਾਨ ਆ, ਇੱਧਰ ਦੀ ਅੱਗੇ ਜਾ ਕੇ ਤੇ ਅਸੀਂ ਉਹ ਅ, ਜਿਹੜਾ ਤਰਨਤਾਰਨ ਰੋਡ ਆ, ਉੱਥੋਂ ਤੱਕ ਜਿਹੜੀ ਅ, ਪੂਰੀ ਅ, ਸੜਕ ਜਿਹੜੀ ਆ ਉਹ ਬਣਾ ਰਹੇ ਆ। ਤੁਸੀਂ ਦੇਖਦੇ ਹੋਵੋਗੇ ਕਿ ਆਪਾਂ ਜਦੋਂ ਆਹ ਸ਼ਮਸ਼ਾਨ ਘਾਟ ਨੂੰ ਜਾਂਦੇ ਆ ਤੇ ਇਹਦੇ ਤੇ ਵੀ ਥੋੜ੍ਹੇ ਜਿਹੇ ਅ, ਟੋਏ ਵਗੈਰਾ ਪਏ ਨੇ। ਪੁਰਾਣੀ ਸੜਕ ਬਣੀ ਆ। ਪਹਿਲਾਂ ਅਸੀਂ ਜਿਹੜੀ ਜੀਟੀ ਰੋਡ ਤੋਂ ਲੈ ਕੇ ਜੋਤੀਸਰ ਵਾਲੀ ਆ, ਉਹ ਤੇ ਉੱਥੋਂ ਤੱਕ ਬਣਾ ਦਿੱਤੀ ਆ। ਅੱਗੇ ਜਿਹੜਾ ਅ, ਅ, ਸੜਕ ਦਾ ਟੋਟਾ ਜਿਹੜਾ ਉੱਧਰ ਜਾਂਦਾ ਗੁੰਨੋਵਾਲ ਨੂੰ, ਇੱਧਰ ਅ, ਕੈਨਰਾ ਬੈਂਕ ਤੱਕ, ਇੱਧਰੋਂ ਆ ਲੜਕੀਆਂ ਦੇ ਸਕੂਲ ਤੋਂ ਲੈ ਕੇ ਅੱਗੇ, ਇਹ ਵੀ ਜਿਹੜੀ ਆ ਹਾਲਾਤ ਅ, ਖਰਾਬ ਨੇ। ਸੋ ਉਹ ਵੀ ਮਨਜ਼ੂਰੀ ਜਿਹੜੀ ਆ ਉਹ ਦੇ ਦਿੱਤੀ ਆ, ਉਹ ਵੀ ਕੰਮ ਇਹਦੇ ਨਾਲ ਹੀ ਸ਼ੁਰੂ ਹੋ ਜਾਣਾ। ਇਹਦੇ ਨਾਲ ਮੈਂ ਸਮਝਦਾ ਸਾਡੇ ਜੰਡਿਆਲੇ ਵਾਸੀਆਂ ਨੂੰ ਬਹੁਤ ਫਾਇਦਾ ਹੋਊਗਾ। ਸੋ ਮੈਂ ਸਮੂਹ ਜੰਡਿਆਲੇ ਦੇ ਲੋਕਾਂ ਨੂੰ ਅੱਜ ਵਧਾਈ ਦਿੰਦਾ।